ਹੈਲੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਪਲੱਸ ਟੂ ਪਾਸ ਕਰਕੇ ਜਾਣਾ ਚਾਹੀਦਾ ਹੈ, ਉੱਥੇ ਜਾ ਕੇ ਪਲੱਸ ਟੂ ਤੋਂ ਬਾਅਦ ਕਾਲਜ ਜੁਆਇਨ ਕਰਨਾ ਚਾਹੀਦਾ ਹੈ, ਜਾਂ ਫਿਰ ਆਈਟੀਆਈ ਕਰਨ ਤੋਂ ਬਾਅਦ ਬੱਚੇ ਕਾਲਜ ਨੂੰ ਜੁਆਇਨ ਕਰਨ। ਜਿਵੇਂ ਕਿ ਤੁਸੀਂ ਜਾਣ ਹੀ ਚੁੱਕੇ ਹੋ ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਪਲੱਸ ਟੂ ਪਾਸ ਕਰਕੇ ਬੱਚੇ ਪਹੁੰਚ ਰਹੇ ਨੇ, ਬਟ ਵੱਖ-ਵੱਖ ਦੇਸ਼ਾਂ ਦੇ ਵਿੱਚ ਕੰਸਟਰਕਸ਼ਨ ਵਰਕਰ ਦੀ ਕਾਫੀ ਜ਼ਿਆਦਾ ਲੋੜ ਹੈ। ਸੋ ਅਗਰ ਬੱਚੇ ਕੰਸਟਰਕਸ਼ਨ ਵਰਕਰ ਦੇ ਜਿਹੜੇ ਕੋਰਸ ਨੇ ਉਹ ਆਪਣੇ ਦੇਸ਼ ਤੋਂ ਕਰਕੇ ਜਾਣ, ਤਾਂ ਉੱਥੇ ਵਿਦੇਸ਼ਾਂ ਵਿੱਚ ਉਹਨਾਂ ਨੂੰ ਬਹੁਤ ਹੀ ਸੌਖੇ ਢੰਗ ਦੇ ਨਾਲ ਵਧੀਆ ਨੌਕਰੀ ਪ੍ਰਾਪਤ ਹੋ ਸਕਦੀ ਹੈ। ਇੰਡੀਆ ਦੇ ਵਿੱਚ ਜਿਹੜੇ ਇਹ ਕੰਸਟਰਕਸ਼ਨ ਵਰਕਰ ਦੇ ਕੋਰਸ ਨੇ, ਉਹ ਸਾਰੀਆਂ ਆਈਟੀਆਈ ਦੁਆਰਾ ਕਰਾਏ ਜਾਂਦੇ ਨੇ। ਟ੍ਰੇਡ ਕੋਰਸ ਹੁੰਦੇ ਨੇ, ਜਿਵੇਂ ਕਿ electrician, mechanic diesel, welder, plumber, beauty parlour, computer ਦਾ ਕੋਰਸ, ਕਾਰਪੈਂਟਰ ਦਾ ਕੋਰਸ, ਬਾਰ ਬਾਈਂਡਰ ਦਾ ਕੋਰਸ। ਇਹ ਸਾਰੇ ਕੋਰਸ ਜਿਹੜੇ ਨੇ ਆਈਟੀਆਈ ਦੁਆਰਾ ਕਰਾਏ ਜਾਂਦੇ ਨੇ। ਸੋ ਜਿਹੜੇ ਬੱਚੇ ਫੋਰਨ ਕੰਟਰੀ ਜਾ ਰਹੇ ਨੇ, ਉਹਨਾਂ ਨੂੰ ਆਈਟੀਆਈ ਟ੍ਰੇਡ ਦਾ ਕੋਰਸ ਕਰਕੇ ਫਿਰ ਵਿਦੇਸ਼ਾਂ ਵਿੱਚ ਜਾ ਕੇ ਕਾਲਜ ਜੁਆਇਨ ਕਰਨ ਦੀ ਲੋੜ ਹੈ, ਕਿਉਂਕਿ ਅਗਰ ਉਹ ਕੰਸਟਰਕਸ਼ਨ ਵਰਕ ਦਾ ਕੋਰਸ ਕੀਤਾ ਹੋਏਗਾ ਤਾਂ ਉੱਥੇ ਜਾ ਕੇ ਉਹਨਾਂ ਨੂੰ ਬਹੁਤ ਹੀ ਸੌਖੇ ਢੰਗ ਦੇ ਨਾਲ ਨੌਕਰੀ ਮਿਲ ਸਕਦੀ ਹੈ। ਪੱਕੇ ਹੋਣ ਦੇ ਵਿੱਚ ਵੀ ਉਹਨਾਂ ਨੂੰ ਪਹਿਲ ਤਾਂ ਦਿੱਤੀ ਜਾਏਗੀ। ਉੱਥੇ ਉਹ ਬਹੁਤ ਹੀ ਸੌਖੇ ਢੰਗ ਦੇ ਨਾਲ ਬਹੁਤ ਹੀ ਘੱਟ ਟਾਈਮ ਦੇ ਵਿੱਚ ਵਧੀਆ ਇਨਕਮ ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਨੇ ਤੇ ਵੈਸਟਰਨ ਕੰਟਰੀ ਦੇ ਵਿੱਚ ਪੱਕੇ ਹੋਣ ਦੇ ਲਈ ਵੀ ਉਹ ਬਹੁਤ ਜਲਦੀ ਅਹ, ਬਹੁਤ ਜਲਦੀ ਉਹਨਾਂ ਦੀ ਹੈਲਪ ਹੁੰਦੀ ਹੈ ਇਸ ਕੋਰਸ ਦੇ ਨਾਲ ਅਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਵਧੀਆ ਇਨਕਮ ਪ੍ਰਾਪਤ ਕਰ ਸਕਦੇ ਨੇ। ਤੇ ਅਗਰ ਬੱਚੇ ਕਾਲਜ ਵਿੱਚ ਬੀਏ ਕਰਦੇ ਨੇ ਤਾਂ ਉਹਨਾਂ ਨੂੰ ਨੌਕਰੀ ਦੇ ਚਾਂਸ ਘੱਟ ਮਿਲਦੇ ਨੇ, ਤੇ ਅਗਰ ਬੱਚੇ IT the course ਕਰ ਲੈਂਦੇ ਨੇ ਤਾਂ ਇੰਡੀਆ ਦੇ ਵਿੱਚ ਵੀ ਸਰਕਾਰੀ ਜਾਂ ਅਰਧ ਸਰਕਾਰੀ ਅਦਾਰਿਆਂ ਦੇ ਵਿੱਚ ਸੌਖੇ ਢੰਗ ਨਾਲ ਨੌਕਰੀ ਪ੍ਰਾਪਤ ਕੀਤੀ ਜਾ ਸਕਦੀ ਹੈ। ਬਟ ਜਿਹੜੀ ਵੀ ਆਈਟੀਆਈ ਤੁਸੀਂ ਕਰਨੀ ਹੈ, ਉਹ ਆਈਟੀਆਈ ਤੁਸੀਂ ਉਹੀ ਕਰੋ ਜਿਹਦੇ ਵਿੱਚ ਤੁਹਾਡਾ ਇੰਟਰਸਟ ਹੈ, ਅਤੇ ਆਈਟੀਆਈ ਜਿਹੜੀ ਵੀ ਤੁਸੀਂ ਕਰ ਰਹੇ ਹੋ, ਉਹ ਤੁਹਾਨੂੰ ਪੂਰੀ ਅ, ਉਹਦੀ ਪੂਰੀ ਨੌਲੇਜ ਹੋਣੀ ਚਾਹੀਦੀ ਹੈ। ਪ੍ਰੈਕਟੀਕਲ ਨੌਲੇਜ ਪ੍ਰੋਪਰ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਕਿਉਂਕਿ ਜਿੱਥੇ ਵੀ ਤੁਸੀਂ ਜਾ ਕੇ ਕੰਮ ਕਰਨਾ ਹੈ, ਬੇਸ਼ੱਕ ਤੁਸੀਂ ਇੰਡੀਆ ਦੇ ਵਿੱਚ ਜੌਬ ਕਰ ਰਹੇ ਹੋ ਜਾਂ ਫਿਰ ਤੁਸੀਂ ਵਿਦੇਸ਼ਾਂ ਵਿੱਚ ਜਾ ਕੇ ਜੌਬ ਪ੍ਰਾਪਤ ਕਰਨੀ ਹੈ, ਤਾਂ ਤੁਹਾਡਾ ਕੰਮ ਚੈੱਕ ਕੀਤਾ ਜਾਂਦਾ ਵੀ ਤੁਹਾਨੂੰ ਕਿੰਨੀ ਕੁ ਪ੍ਰੈਕਟੀਕਲ ਨੌਲੇਜ ਹੈ। ਸੋ ਇਕੱਲਾ ਸਰਟੀਫਿਕੇਟ ਕੰਮ ਨਹੀਂ ਆਣਾ। ਜਿੱਥੇ ਵੀ ਤੁਸੀਂ ਕੋਰਸ ਕਰ ਰਹੇ ਹੋ, ਉਸ ਕੋਰਸ ਦੀ ਤੁਹਾਨੂੰ ਪ੍ਰੈਕਟੀਕਲ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਸੋ ਜਿਹੜੇ ਬੱਚੇ ਵੀ ਕੋਰਸ ਕਰਨਾ ਚਾਹੁੰਦੇ ਨੇ, ਉਹਨਾਂ ਲਈ ਵਧੀਆ ਮੌਕਾ ਹੈ। ਐਡਮਿਸ਼ਨਾਂ IT trade ਦੀਆਂ ਚੱਲ ਰਹੀਆਂ ਨੇ। ਜਿਹੜੇ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹ ਸਾਡੇ ਨਾਲ ਪਿੱਛੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਨੇ, ਅਤੇ ਅਗਰ ਤੁਸੀਂ ਸਾਡੇ ਆਫਿਸ 'ਚ ਆ ਕੇ ਸਾਨੂੰ ਮਿਲਣਾ ਚਾਹੁੰਦੇ ਹੋ ਤਾਂ ਮਿਲ ਸਕਦੇ ਹੋ। ਐਡਰੈਸ ਨੋਟ ਕਰ ਸਕਦੇ ਹੋ: ਸੀ ਇੱਕ ਸੌ ਚੁਹੱਤਰ, near Toyota car agency, Focal Point, Patiala. ਸੋ ਐਡਮਿਸ਼ਨਾਂ ਬਹੁਤ ਜ਼ਿਆਦਾ, ਮਤਲਬ ਸੀਟਾਂ ਬਹੁਤ ਥੋੜ੍ਹੀਆਂ ਰਹਿ ਗਈਆਂ ਨੇ। ਜਿਹੜੇ ਬੱਚੇ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹ ਸਾਡੇ IT 'ਚ ਆ ਕੇ ਸਾਨੂੰ ਮਿਲ ਸਕਦੇ ਨੇ। Thank you.